ਸੋ ਮੈਂ ਹੈਰਾਨ ਆ, ਅੱਜ ਕੱਲ ਤਾਂ ਛੋਟੇ ਛੋਟੇ ਬੱਚੇ ਵੀ ਅਧਿਆਪਕਾਂ ਨੂੰ Social Media ਤੇ ਐਡ ਕਰੀ ਬੈਠੇ ਨੇ। Snäpchat ਤੇ ਟੀਚਰਸ ਐਡ ਹੁੰਦੇ ਆ, instagram ਤੇ ਐਡ ਹੁੰਦੇ ਆ, ਮੈਡਮ ਨੇ ਉਹ ਸਟੋਰੀ ਪਾਤੀ, ਸਰ ਨੇ ਉਹ ਸਟੋਰੀ ਪਾਤੀ। ਹੁਣ ਤਾਂ ਆਹੀ ਕੁਝ ਹੀ ਰਹਿ ਗਿਆ ਦੇਖਣ ਵਾਸਤੇ, ਡਰ ਖਤਮ ਹੋ ਗਿਆ। ਤੁਹਾਨੂੰ ਪਤਾ ਹੈ, ਜਦੋਂ ਅਸੀਂ ਪੜ੍ਹਦੇ, ਤੁਸੀਂ ਸਾਰੇ ਪੜ੍ਹਦੇ ਹੋਵੋਗੇ, ਤੇ ਉਦੋਂ ਬਹੁਤ ਡਰ ਹੁੰਦਾ ਸੀਗਾ ਵੀ ਜੇ ਆਹ ਕੰਮ ਨਾ ਕਰਕੇ ਗਏ ਤੇ ਮੈਡਮ ਨੇ ਤਾਂ ਕੁੱਟ ਦੇਣਾ, ਸਰ ਨੇ ਤਾਂ ਕੁੱਟ ਦੇਣਾ। ਬਥੇਰੇ ਡੰਡੇ ਖਾਦੇ ਆ, ਬਥੇਰੇ ਥੱਪੜ ਖਾਦੇ ਆ ਤੇ ਉਹ ਥੱਪੜਾਂ ਦੀ ਬਦੌਲਤ ਇੱਥੋਂ ਤੱਕ ਪਹੁੰਚੇ ਵੀ ਆ, ਕਿਉਂਕਿ ਸਾਡੇ ਮਨ ਦੇ ਅੰਦਰ ਡਰ ਹੁੰਦਾ ਸੀਗਾ। ਮਾਂ-ਬਾਪ ਤੋਂ ਬਾਅਦ ਸਾਡੇ ਮਾਂ-ਬਾਪ ਉਹ ਸੀਗੇ ਜਿਹੜੇ ਸਾਨੂੰ ਸਿਖਾਉਂਦੇ ਸੀ। ਮੇਰੀ ਇੱਕ ਫਰੈਂਡ ਟੀਚਰ ਆ, ਉਹਨੇ ਮੈਨੂੰ ਦੱਸਿਆ ਕਿ ਜੇ ਅਸੀਂ ਬੱਚਿਆਂ ਨੂੰ ਮਾੜਾ ਜਿਹਾ ਡਾਂਟ ਵੀ ਦਈਏ ਨਾ, ਤਾਂ ਘਰੇ ਫੋਨ ਕਰ ਦਿੰਦੇ ਨੇ, ਸ਼ਿਕਾਇਤ ਲਾ ਦਿੰਦੇ ਆ। ਉਹਨਾਂ ਦੇ ਮਾਪੇ ਕਹਿਣ ਲੱਗ ਜਾਂਦੇ ਨੇ, ਸਾਡੇ ਬੱਚੇ ਨੂੰ ਨਾ ਝਿੜਕੋ, ਸਾਡੇ ਇਦਾਂ ਨਹੀਂ। ਅੱਗੇ ਹੁੰਦਾ ਸੀਗਾ ਵੀ ਘਰ ਦੇ ਕਹਿੰਦੇ ਸੀ, ਖੁੱਲੀ ਛੁੱਟੀ ਹੈ, ਫੈਂਟ ਦੋ ਇਹਨੂੰ, ਬੰਦੇ ਦਾ ਪੁੱਤ ਬਣਾ ਦੋ। ਸੀਗਾ। ਮੈਨੂੰ ਅੱਜ ਵੀ ਯਾਦ ਆ, ਪਲੱਸ 2 ਦੇ ਵਿੱਚ ਵੀ ਮੈਂ ਥੱਪੜ ਖਾਦਾ ਹੋਇਆ। ਮੇਰੇ ਨਾਲ ਦੇ ਦੋਸਤ ਮਿੱਤਰ ਐਡ ਆਨ ਹੋਣਗੇ ਤਾਂ ਉਹ ਦੇਖਣਗੇ ਜ਼ਰੂਰ ਇਹ ਗੱਲ, ਸਾਨੂੰ ਉਦੋਂ ਵੀ ਕੁੱਟ ਜਾਂਦੇ ਹੁੰਦੇ ਸੀ। ਮਜ਼ਾ ਹੀ ਬਹੁਤ ਆਉਂਦਾ ਉਹ ਚੀਜ਼ਾਂ ਯਾਦ ਕਰਕੇ। ਜੇ ਉਹ ਥੱਪੜ ਨਾ ਖਾਦੇ ਹੁੰਦੇ, ਜੇ ਉਹ ਡੰਡੇ ਨਾ ਖਾਦੇ ਹੁੰਦੇ, ਤਾਂ ਅੱਜ ਅਸੀਂ ਇੱਥੋਂ ਤੱਕ ਨਹੀਂ ਪਹੁੰਚਣਾ ਸੀ। ਪਰ ਅਸੀਂ ਆਪਣੇ ਅਧਿਆਪਕਾਂ ਦੀ ਰਿਸਪੈਕਟ ਕਰਦੇ ਸੀਗੇ, ਉਹ ਸਾਨੂੰ ਪੜ੍ਹਾਉਂਦੇ ਸੀ, ਉਹ ਸਾਡੇ ਲਈ ਖੱਪਦੇ ਸੀਗੇ।